ਬੇਂਤੀਆ ਦੋਦਾ ਤੇ ਹਠੂਰ ਹਲੇਵਾ ਤੇ ਜੰਗੀਆਣਾ ਦਬੜੀ ਖਾਨਾ ਤੇ ਝੰਡਾ ਵਾਲਾ ਦਿਆਲਪੁਰਾ ਦੇ ਝਾੜੋ ਚੱਠੇ ਵਾਲਾ ਤੇ ਮਈਆਂ ਵਾਲਾ ਆਹ ਸੰਦੀਪ ਆ ਗਿਆ ਲੈ ਵੀ ਬਿੱਲਿਆ ਦੇ ਜਿਹੜੀ ਖੁਸ਼ਖਬਰੀ ਦੇਣੀ ਹੈ ਸੰਦੀਪ ਗਰਾਊਂਡ ਦੇ ਵਿੱਚ ਆ ਗਿਆ ਇੱਕ ਤੇ ਪਹਿਲਾ ਮੇਰੀ ਬੇਂਤੀ ਆ ਥੋਲ ਦੀ ਟੀਮ ਨਹੀਂ ਪਹਿਲੀ ਕੌਡੀ ਹੋਗੀ ਦੋਦੇ ਵਾਲਿਆ ਆ ਵੀ ਦੋਕਰਮ ਚੱਲ ਕੇ ਇਧਰ ਸਾਈਡ ਲੈ ਵੀ ਜਗਨੰਦਨਾ ਧੰਨਵਾਦ ਕਰੀਏ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਐਡਾ ਸਨੇਹਾ ਭੇਜਿਆ ਲੈ ਵੀ ਸੰਦੀਪ ਆ ਵੀ ਦੋਕਰਮ ਚੱਲ ਕੇ ਸੋਹਣਿਆ ਆਹ ਦੇਖੋ ਯਾਰੋ ਸੰਦੀਪ ਆ ਗਿਆ ਜੋ ਦੁਨੀਆ ਤੇ ਛਾ ਗਿਆ ਆਹ ਦੇਖੋ ਯਾਰੋ ਸੰਦੀਪ ਆ ਗਿਆ ਜੋ ਦੁਨੀਆ ਤੇ ਛਾ ਗਿਆ ਪਿਓ ਪੁੱਤ ਦੀ ਜੋੜੀ ਠੱਠੀ ਭਾਈ ਪਿੰਡ ਹੈ ਅਮਰਤ ਠੱਠੀ ਭਾਈ ਔਰ ਜਗਮੀਤ ਠੱਠੀ ਭਾਈ ਇਹ ਸੁਨੇਹਾ ਲਾਉਂਦੇ ਆ ਵੀ ਆ ਖੇਡ ਕਰਦਾ ਉੜਨਾ ਬਾਜ ਆ ਆਉਣ ਵਾਲੇ ਕੱਪਾਂ ਦੇ ਉੱਤੇ ਇਸ ਮੁੰਡੇ ਦਾ ਨਾਟ 11 ਟਰੈਕਟਰ ਨਾਲ ਸਨਮਾਨ ਕੀਤਾ ਜਾਊਗਾ ਇੱਕ ਤਾੜੀ ਨਾਲ ਜੋਰਦਾਰ ਦੋਦੇ ਦਾ ਸੰਦੀਪਾ ਠੱਠੀ ਭਾਈ ਦਾ ਜਗਮੇਲ ਕਹਿੰਦਾ ਠੱਠੀ ਭਾਈ ਦਾ ਅਮਰਤ ਕਹਿੰਦਾ ਪਿਓ ਪੁੱਤ ਦੀ ਜੋੜੀ ਕਹਿੰਦੇ ਆਉਣ ਵਾਲੇ ਦਿਨਾਂ ਵਿੱਚ ਦੋਦੇ ਪਿੰਡ ਦੇ ਸੰਦੀਪ ਨੂੰ ਨਾਟ 11 ਟਰੈਕਟਰ ਦਿੱਤਾ ਜਾਊਗਾ ਨਾਟ 11 ਟਰੈਕਟਰ ਦਿੱਤਾ ਜਾਣਾ ਹੈ ਲੈ ਵੀ ਸੰਦੀਪ ਮੁਬਾਰਕ ਹੈ ਸਾਡੇ ਅਮਰਤ ਚੀਮੇ ਦਾ ਅਮਰੀਕਾ ਤੋਂ ਤੇ ਸਾਡੇ ਵੱਡੇ ਵੀਰ ਜਸਵੇਲ ਸਿੰਘ ਠੱਠੀ ਭਾਈ ਦਾ ਤਹਿ ਦਿਲੋਂ ਧੰਨਵਾਦ ਜਿਨ੍ਹਾਂ ਵੱਲੋਂ ਵੱਡਾ